ਪਿਛਲੇ ਕਰਮ ਲੈ ਕੇ ਬੈਠੇ ਇਹਨਾਂ ਨੂੰ, ਉਦਾਸੀਆਂ ਨੂੰ। ਛੱਡ ਕੇ ਭੱਜ ਗਏ ਤੇ ਭੰਗਾਣੀ ਦੀ ਜੰਗ 'ਚ। ਉਹ ਲੈ ਕੇ ਬੈਠੇ ਨੇ। ਆਖਿਆ ਨਿਰਮਲ ਤਾਂ ਮਾਫੀ ਮੰਗੇ। ਉਹ ਤਾਂ ਕਹਿੰਦੇ ਨੇ ਅਸੀਂ ਪ੍ਰਚਾਰ ਕਰਾਂਗੇ, ਸਾਨੂੰ ਤਾਂ ਜਿਹੋ ਜਿਹਾ ਪ੍ਰਚਾਰ ਸੀਗਾ ਸਾਡੇ ਕੋਲ ਅਸੀਂ ਕਰਤਾ, ਸਾਡੀ ਤਾਂ ਬੁੱਧੀ ਇੰਨੀ ਓ ਸੀ। ਬੈਠ ਕੇ ਵਿਚਾਰ ਲੈਂਦੇ ਹਾਂ, ਜਿਹੜੀ ਗੱਲ ਸਹੀ ਆਊ ਬੋਲੀ ਜਾਓ, ਪਾਈ ਹੋਈ ਹੈ ਇੰਟਰਨੈਟ ਤੇ। ਉਦਾਸੀ ਵੀ ਤਿਆਰ ਨੇ ਵੀ ਅਸੀਂ ਕਰਨ ਨੂੰ ਤਿਆਰ ਹਾਂ। ਰਾਮ ਰਈਏ ਵੀ ਹੈਗੇ ਨੇ, ਉਹ ਮਾਫੀ ਮੰਗਦੇ ਨੇ ਵੀ ਅਸੀਂ ਤਾਂ ਆਉਣ ਨੂੰ ਤਿਆਰ ਹਾਂ। ਜਿਹੜੇ ਸੀ ਨਾ ਪਹਿਲਾਂ ਸਿੱਖ ਆਪਣੇ ਆਪ ਨੂੰ ਕਹਾਉਂਦੇ, ਕਹਾਉਂਦੇ ਹੀ ਤੇ ਸਿੱਖ ਥੇ ਨਹੀਂ ਉਹ। ਜਿਹੜੇ ਥੇ ਉਹ ਤਾਂ ਚੁੱਪ ਕੀਤੇ ਤੇ ਗੁਰਸਿੱਖ ਨਹੀਂ ਕਹਾਉਂਦੇ ਸੀ, ਸਿੱਖ ਕਹਾਉਂਦੇ ਤੇ। ਕਿਉਂ? ਕੋਈ ਸ੍ਰੀ ਚੰਦ ਦਾ ਸਿੱਖ ਸੀ, ਕੋਈ ਕਿਸੇ ਸੰਤ ਦਾ ਜੁੜਿਆ, ਕੋਈ ਕਿਸੇ ਸੰਤ ਨਾਲ, ਕੋਈ ਕਿਸੇ ਸੰਤ ਨਾਲ। ਇਹ ਸਾਰਾ ਭਾਨਮਤੀ ਦਾ ਕੁੜਮਾ ਇਕੱਠਾ ਹੋਇਆ ਸੀ। ਭਾਨਮਤੀ ਦੀਆਂ ਭਾਈ ਗੁਰਦਾਸ ਦੀਆਂ ਵਾਰਾਂ, ਉੱਥੇ ਗੁਰੂ ਨਾਨਕ ਦੋ ਨੇ, ਇੱਕ ਤਾਂ ਰੇਤ ਕਾ ਆਹਾਰ ਕਰ ਉਦਾਸੀਆਂ ਵਾਲਾ, ਇੱਕ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ, ਇੱਕ ਜੋਤ ਸਰੂਪ ਹੈ, ਜੰਮਦਾ ਹੀ ਉਹ ਨਿਰੰਕਾਰ ਹੈ। ਕਹਿੰਦੇ ਨੇ ਕਿ ਦੋਹਾਂ ਦੀ ਲੜਾਈ ਸੀ ਇਹ। ਜਿਹੜੇ ਨਿਰਮਲੇ ਨੇ, ਇਹ ਦੋਹਾਂ ਦੀ ਮੱਤ ਲੈ ਕੇ ਚੱਲਦੇ ਸੀ। ਕੰਪਰੋਮਾਈਜ਼ ਸੀ ਇੱਥੇ। ਕੁਝ ਗੁਰਮਤਿ ਰੱਖੀ, ਕੁਝ ਉਹ ਰੱਖ ਲਈ। ਵੀ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਕੁੰਜੀ ਮੰਨ ਕੇ ਅਰਥ ਕਰਨੇ ਨੇ ਗੁਰਬਾਣੀ ਦੇ। ਤਾਂ ਹੀ ਫਿੱਟ ਆਉਂਦਾ ਤਾ ਕੰਮ, ਦੋਏ ਖੁਸ਼ ਕਰਨੇ ਤੇ। ਸਾਨੂੰ ਪਤਾ ਹੀ ਸੀ ਇਹ ਗੱਲ ਦਾ ਵੀ ਕੀ ਹੈ। ਫਿਰ ਇਹਨਾਂ ਦਾ ਸੀ ਵੀ ਕਬਜ਼ਾ ਅਸੀਂ ਕਰਨਾ ਅਕਾਲ ਤਖਤ ਤੇ, ਪ੍ਰਚਾਰ ਕਰਨਾ ਅਸੀਂ ਆਪਣੀ ਮੱਤ ਦਾ। ਇੱਧਰ ਇਹ ਕਹਿੰਦੇ ਤੇ ਅਸੀਂ ਕਰਨਾ ਆਪਣੀ ਮੱਤ ਦਾ। ਨਿਰਮਲੇ ਸੰਤ ਸੀ, ਇਹ ਬਾਬੂ ਸੀ। ਬਾਬੂ ਕਹਿੰਦੇ ਬਈ ਆਪਾਂ ਨੇ ਗੁਰਦੁਆਰੇ ਖੋਲ੍ਹੋ ਇਹਨਾਂ ਤੇ, ਪੈਸਾ ਸਾਡੇ ਕੋਲ ਆਵੇ। ਪੜ੍ਹੇ ਲਿਖੇ ਬਾਬੂ ਤੇ ਜਿਹੜੇ, ਉਹਨਾਂ ਨੇ ਹੀ ਸੰਤ ਬਣਾਏ ਨੇ ਅੰਗਰੇਜ਼ਾਂ ਨੇ, ਮਾਲਾ ਵਾਲੇ, ਚਿੱਟੇ ਕੱਪੜਿਆਂ ਵਾਲੇ, ਨਿਰਮਲਿਆਂ ਦੇ ਮੁਕਾਬਲੇ 'ਚ ਉਹ ਬਣਾ ਲਏ ਇਹਨਾਂ ਨੇ। ਇਹ ਇਕੱਠੇ ਹੋ ਗਏ ਦੋਏ। ਬਈ ਜਿਹੜਾ ਗੋਲਕ ਤੇ ਕਬਜ਼ਾ ਕੀਹਦਾ ਹੋਵੇ, ਜੇ ਤਾਂ ਨਿਰਮਲਿਆਂ ਦਾ ਕਬਜ਼ਾ ਹੁੰਦਾ, ਫਿਰ ਤਾਂ ਹਿੰਦੂਆਂ ਦਾ ਕਬਜ਼ਾ ਹੋ ਗਿਆ। ਝਗੜਾ ਜਦ ਹੋਇਆ, ਜਦ ਨਾਲ ਖਾਲਸਾ ਆ ਗਿਆ, ਉਹ ਮੰਨਦਾ ਹੀ ਨਹੀਂ ਮੂਰਤੀ ਪੂਜਾ ਨੂੰ। ਉੱਥੇ ਆ ਕੇ ਪ੍ਰੋਬਲਮ ਹੁੰਦੀ ਹੈ। ਹੁਣ ਭਿੰਡਰਾਂ ਵਾਲੇ ਨੇ ਫਿਰ ਅੰਮ੍ਰਿਤ ਛਕਿਆ। ਇਹਨਾਂ ਚ ਨਿਰਮਲਾਂ ਚ ਕਹਿੰਦੇ ਅੰਮ੍ਰਿਤ ਨਹੀਂ ਛਕਿਆ ਤਾਂ ਸਾਧ ਹੈ। ਫਿਰ ਇਹਨਾਂ ਨੇ ਸਕੀਮ ਬਣਾਈ, ਉਹ ਵੀ ਅੰਮ੍ਰਿਤ ਛਕ ਲਈਏ, ਬਾਣਾ ਪਾ ਲਿਆ। ਜਦ ਉਹਨੂੰ ਕਿਹਾ ਮੱਤ ਛੱਡ, ਚਰਚਾ ਕੀਤੀ ਸਾਡੇ ਸਿੰਘਾਂ ਨੇ, ਮੱਤ ਉਹ ਛੱਡੇ ਨਾ। ਉਹਨੇ ਕਿਹਾ ਬਈ ਬਾਣਾ ਲਾਹ ਦੇ।
ਜਦ ਤੂੰ ਨਿਹੰਗ ਸਿੰਘ ਬਣ ਗਿਆ, ਫਿਰ ਮੱਤ ਸਾਡੇ ਵਾਲੀ ਚੱਲੂ, ਖਾਲਸੇ ਵਾਲੀ। ਉਹ ਮੈਂ ਨਾ ਮੰਨੂ, ਇਹ ਨਹੀਂ ਮੈਂ ਮੰਨਦਾ, ਨਹੀਂ ਮੰਨਦਾ, ਬਾਣਾ ਲਾਹ ਦੇ। ਉਹਨੇ ਬਾਣਾ ਲਾਹ ਤਾ, ਫਰਲਾ ਹੀ ਵਧਾਇਆ। ਅਸਲ ਦੂਆ ਬਾਣਾ ਨਹੀਂ ਅਸੀਂ ਲਾਹ ਸਕਦੇ। ਫਰਲਾ ਦੇ ਦਿੱਤਾ, ਲੈ ਲਿਆ ਉਹਨੇ। ਫਰਲੇ ਵਾਲਾ ਹੀ ਮੰਨਿਆ ਜਾਂਦਾ ਲੀਡਰ, ਦੂਆ ਨਹੀਂ ਮੰਨਿਆ ਜਾਂਦਾ। ਦੂਆ ਮੁਸਲਮਾਨ ਦਾ ਦਮਾਲਾ ਵੀ ਇਹੀ ਹੈ। ਇਹ ਪਹਿਲਾਂ ਕਹਿੰਦੇ ਉਹਨੇ ਫਰਲਾ ਵਧਾ ਦਿੱਤਾ। ਕੱਲੇ ਨਹੀਂ, ਇਹ ਨਹੀਂ ਕਿਹਾ ਵੀ ਤੁਸੀਂ ਭਾਈ ਜਿਨ੍ਹਾਂ ਨੇ ਮੈਨੂੰ ਦਿੱਤਾ ਤੁਸੀਂ ਵਧਾਓ। ਬਹੁਤ ਕਰੋਧੀ, ਗੁੱਸੇ ਵਾਲਾ ਸੀ, ਵਧਾ ਤਾ, ਚੋਲਾ ਵੀ ਲਾਹ ਤਾ, ਕਲੀਆਂ ਵਾਲਾ ਕਮੀਜ਼ ਪਾਉਣ ਲੱਗ ਗਿਆ। ਠੀਕ ਹੈ, ਪਰ ਉਹ ਐਂ ਕਹਿੰਦਾ ਵੀ ਇੱਕ ਦਿਨ ਮੈਂ ਆਪਣੀ ਮੱਤ, ਆਪਣੀ ਮੱਤ ਅਕਾਲ ਤਖਤ ਤੇ ਚਲਾਉਣੀ ਹੈ। ਉਹਦੀ ਕਹਾ ਹੁਣ ਕਿਹੜਾ ਸਾਡੀ ਚੱਲਦੀ ਹੈ? ਤੇਰਾ ਰੌਲਾ ਮਿਸ਼ਨਰੀ ਵਾਲਿਆਂ ਨਾਲ ਹੈ, ਸਾਡੇ ਤਾਂ ਹੈ ਹੀ ਨਹੀਂ। ਸਾਨੂੰ ਤਾਂ ਦੋ ਇੱਕੋ ਜਿਹੇ ਹੋ, ਮਿਸ਼ਨਰੀ ਵੀ ਉਹੋ ਜਿਹੇ ਨੇ, ਤੁਸੀਂ ਵੀ ਉਹੋ ਜਿਹੇ ਹੋ। ਤੁਹਾਡਾ ਕੰਪਰੋਮਾਈਜ਼ ਹੈ ਕੋਈ, ਤੁਹਾਡੇ ਮਤਭੇਦ ਵੀ ਨੇ। ਕੰਪਰੋਮਾਈਜ਼ ਤਾਂ ਹੀ ਹੁੰਦਾ ਮਤਭੇਦ ਹੋਣ। ਤੁਸੀਂ ਜਿਹਨੇ ਭਾਈ ਲੈਣਾ ਲੈ ਲਓ ਚੜ੍ਹਾਵਾ, ਸਾਨੂੰ ਤਾਂ ਲੋੜ ਹੈ ਨਹੀਂ। ਬਾਬਾ ਚੇਤ ਸਿੰਘ ਕਹਿੰਦਾ ਵੀ ਆਪਾਂ ਨੂੰ ਤਾਂ ਲੋੜ ਹੈ ਨਹੀਂ, ਪਰ ਸੰਤਾ ਸਿੰਘ ਅੰਦਰੋਂ ਨਹੀਂ ਸੀ ਚਾਹੁੰਦਾ, ਇਹ ਨਹੀਂ ਸੀ ਚਾਹੁੰਦਾ ਅੰਦਰੋਂ। ਉਹ ਇਸ ਗੱਲੋਂ ਸਾਡੇ ਨਾਲ ਔਖਾ ਤੇ ਵੀ ਹਾਂ, ਜਦ ਸਾਨੂੰ ਅਕਾਲ ਤਖਤ ਦੇ ਰਿਹਾ ਸੀ ਕੈਰੋਂ, ਕੈਰੋਂ ਕਹਿੰਦਾ ਤੁਸੀਂ ਕਬਜ਼ਾ ਕਰ ਲਓ, ਤੁਸੀਂ ਦੋਹਾਂ ਚੋਂ ਵਧੀਆ ਹੋ। ਅਸੀਂ ਕਿਹਾ ਅਸੀਂ ਕਬਜ਼ਾ ਕਰਨਾ ਨਹੀਂ। ਕੋਈ ਸੰਗਤ ਇਹਨਾਂ ਦੇ ਨਾਲ ਦੀ ਹੈ, ਸੰਗਤ ਨੂੰ ਗੁਰਮਤਿ ਦੀ ਲੋੜ ਨਹੀਂ ਹੈ। ਤੇ ਸਾਡੇ ਨਾਲ ਅਸੀਂ ਜੋ ਗੱਲ ਕਹਿਣੀ ਹੈ ਗੁਰਮਤਿ ਦੀ, ਸੰਗਤ ਨੇ ਨਹੀਂ ਮੰਨਣੀ ਸਾਡੀ। ਕਿਉਂ ਗੁਰੂ ਦੀ ਨਹੀਂ ਮੰਨੀ? ਇਹ ਉਹੀ ਸੰਗਤ ਹੈ ਜਿਹਨੇ ਗੁਰੂ ਦੀ ਨਹੀਂ ਮੰਨੀ। ਸਾਡੇ ਵਿਰੋਧ ਹੋ ਜੂਗੀ। ਹੁਣ ਤਾਂ ਮਾੜੀ ਮੋਟੀ ਇੱਜ਼ਤ ਕਰਦੇ ਨੇ ਜੇ ਅਸੀਂ ਚੁੱਪ ਹਾਂ। ਜੇ ਅਸੀਂ ਬੋਲਣ ਲੱਗੇ, ਸਾਡੇ ਵਿਰੁੱਧ ਹੋ ਜਾਣਗੇ। ਚਲੋ ਅੱਧੀ ਪਚੱਧੀ ਜਿੰਨੀ ਸਿੱਖੀ ਨੂੰ ਹੈ, ਇੱਕ ਵਾਰ ਇਹ ਤਾਂ ਹੋ ਜਾਏ ਅਸੀਂ ਸਿੱਖ ਹਾਂ, ਮੰਨਣ ਲੱਗ ਜਾਣ। 100 ਕੁ ਸਾਲ ਦੇ ਵਿੱਚ ਅਸੀਂ ਸਿੱਖ ਹਾਂ ਜਦ ਇਹਨਾਂ ਕਹੇ ਤਾਂ ਮੁੜ ਕੇ ਇਹ ਨਹੀਂ ਮੰਨਦੇ ਵੀ ਅਸੀਂ ਸਿੱਖ ਨਹੀਂ। ਪਿੱਛੇ ਨੂੰ ਨਹੀਂ ਮੁੜ ਸਕਦੇ, ਉੱਥੇ ਆ ਕੇ ਫਸ ਗਏ ਹੁਣ। ਸਿੱਖੀ ਵੱਲ ਨੂੰ ਜਾ ਨਹੀਂ ਸਕਦੇ, ਹਿੰਦੂ ਕਹਾ ਨਹੀਂ ਸਕਦੇ, ਇੱਥੇ ਫਸਾਏ ਨੇ ਅਸੀਂ। ਜੇ ਗੋਲਕ ਨਾ ਇਹਨਾਂ ਨੂੰ ਛੱਡਦੇ, ਕਦੇ ਨਹੀਂ ਫਸਦੇ।